ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਹਾਂ, ਸ਼ੌਂਕੀ ਹੈ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ।
75 ਤੋਂ 98 39 2 ਹਾਂਜੀ।
ਠੀਕ ਆ। ਤੇ ਦੋ ਫਿਰ ਅੱਜ ਆਪਣੇ ਕੋਲ?
ਹਾਂਜੀ, ਦੋ ਜੇ, ਇੱਕ ਆ ਇਹਦੇ ਮਗਰ ਵੱਛੀ ਹੈ ਤੇ ਉਹ ਹੱਥ ਜੀ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਆਪਾਂ ਵੱਛੀ ਵਾਲੀ ਤੋਂ ਹੀ ਕਰਨੀ। ਆਹ ਵੱਛੀ ਜੀ ਇਹਦੀ?
ਹਾਂਜੀ, ਆ ਜੇ ਵੱਛੀ।
ਆਹ ਜਿਹੜੀ ਵੱਛੀ ਜੀ ਇਹਦੀ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ।
20 ਕੁ ਦਿਨਾਂ ਦੀ ਹਰਪ੍ਰੀਤ ਜੀ ਹੈਗੀ ਹੈ।
ਤੇ ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਜਿਹੜਾ ਹੋਊਗਾ 12 ਕਿਲੋ ਹੋਊਗਾ।
ਪੱਕਾ ਦੁੱਧ ਤਿਆਰ ਜੇ?
ਪੱਕਾ 11 ਕਿਲੋ ਦੀ ਗਾਰੰਟੀ ਹੋਊਗੀ ਆਪਣੀ ਹਰਪ੍ਰੀਤ ਜੀ। ਬਾਕੀ ਵੱਛੀ ਠੰਡੀ ਧੀਰੀ, ਕੋਈ ਪਰਵਾਹ ਹੀ ਨਹੀਂ ਵੈੜ ਨੂੰ।
ਠੀਕ ਹੈ।
ਹਾਂਜੀ।
ਤੇ ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਥਣ ਥੁਣ ਵੀ ਭਾਵੇਂ
ਖੋਲੋ ਵੀਰ ਜੀ, ਤੋਰ ਦਈਏ ਫਿਰ ਇਹਨੂੰ। ਬਾਕੀ ਇਹਦੇ ਸਿੰਗ ਨਿੱਕੇ ਨਿੱਕੇ ਹੈਗੇ ਆ।
ਨਿਗਾ ਨਿਗਾ ਹਰਪ੍ਰੀਤ ਜੀ, ਝੁੰਗਾ ਸਿੰਗ ਜੀ।
ਠੀਕ ਹੈ। ਤੇ ਕਿੰਨਾ ਪਾਉਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ ਬਾਜ਼ਾਰ ਦੇ ਹਿਸਾਬ ਨਾਲ ਜਿੱਦਾਂ 12 ਕਿਲੋ 11 ਕਿਲੋ ਦੁੱਧ ਆ।
ਅੱਛਾ।
ਮਗਰ ਵੱਛੀ ਆ, ਚਲੋ ਹੈ ਵੀ ਠੰਡੀ ਧੀਰੀ ਆ।
ਠੀਕ ਹੈ।
ਮੁੱਲ ਤੇ 35,000 ਆ।
ਅੱਛਾ।
ਬਾਕੀ 3000 ਮਾਨ ਕਰਾਂਗੇ।
32,000 ਦੀ ਦੇ ਦਿਓ।
32,000 ਦੀ ਦਾਂਗੇ।
ਤੇ ਮੌਕੇ ਤੇ ਹੋਰ ਕਰ ਦੋਗੇ?
ਕਰਦਾ ਕੋਈ ਵੀਰ ਭਰਾ ਫੋਨ ਲਾ ਖੁੱਲਾ ਕਰਦਾ, ਮੋੜਦੇ ਨਹੀਂ ਕਿਸੇ ਨੂੰ, ਹਰ ਵੀਡੀਓ 'ਚ ਕਹੀਦਾ ਵਾ ਮਾਨ ਕਰਾਂਗੇ।
ਖੁੱਲ੍ਹਾ ਕਰ ਦੋਗੇ ਮਾਣ ਤਾਨ ਕੇ?
ਕੋਈ ਵੀਰ ਭਰਾ ਮਾਨ ਨਾਲ ਫੋਨ ਲਾਉਂਦਾ, ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਗਈ ਆਪਣੇ ਬੱਚੇ ਤੋਂ ਬਿਨਾਂ।
ਹਾਂਜੀ।
ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਹਾਂ,
ਹਰਪ੍ਰੀਤ ਜੀ, ਇਹ ਵੀ ਵੈੜ ਬੜੀ ਠੰਡੀ ਧੀਰੀ ਹੈ।
ਠੀਕ ਆ।
ਹੁਣੇ ਹੀ ਆਈ ਹੈ, ਤਦ ਕਰਕੇ ਥੋੜੀ ਕਾਹਲੀ ਪੈਣ ਡਈ ਹੈ, ਨਹੀਂ ਤੇ ਵੱਛੀ ਬੜੀ ਠੰਡੀ ਹੈ।
ਠੀਕ ਆ।
ਪਰਵਾਹ ਹੀ ਨਹੀਂ ਵੈੜ ਨੂੰ।
ਤੇ ਹੈਗੀ ਇਹ ਵੀ ਕ੍ਰੋਸ ਆ ਹਨਾ?
ਕ੍ਰੋਸ ਹੈ ਹਰਪ੍ਰੀਤ ਜੀ।
ਗਰਮੀਆਂ ਚ ਚੋਵੇ ਜਿਸ ਤਰ੍ਹਾਂ ਮਰਜ਼ੀ।
ਹਾਂਜੀ, ਬਾਕੀ ਘਰ ਵਾਲਿਆਂ ਦੇ 2.5 ਮਹੀਨਿਆਂ ਦੀ ਬਣੀ ਆ।
ਅੱਛਾ।
ਬਾਕੀ ਹੁਣ ਪਤਾ ਨਹੀਂ, ਗਰੰਟੀ ਨਹੀਂ ਜੇ ਕੋਈ ਵੀ ਇਹਦੀ।
ਅੱਛਾ।
ਹਾਂਜੀ।
ਠੀਕ ਆ। ਤੇ ਦੁੱਧ ਪੱਕਾ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਕੋਲ 8 ਕਿਲੋ, 7 ਕਿਲੋ ਦੀ ਗਰੰਟੀ ਹੋਊਗੀ।
ਪੱਕਾ ਦੁੱਧ ਜਿਹੜਾ ਹੈਗਾ?
ਦੁੱਧ 8 ਕਿਲੋ ਹੀ ਹੋਊਗਾ।
ਅੱਛਾ।
ਦੁੱਧ ਇਹਦੇ ਕੋਲ 12 ਹੀ ਹੋਊਗਾ, 11 ਕਿਲੋ ਦੀ ਗਰੰਟੀ ਹੈ ਇਹਦੀ, 8 ਹੋਊਗਾ, 7 ਕਿਲੋ ਦੀ ਗਰੰਟੀ।
ਤੋਰੋ ਹਾਂ ਫਿਰ ਇਹਨੂੰ ਇੱਕ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ। ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਬੇਨਤੀ ਸਾਰੇ ਵੀਰਾਂ ਨੂੰ ਹੁੰਦੀ ਆ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹਰਪ੍ਰੀਤ ਜੀ, ਫੇਸ ਕੁਆਲਿਟੀ ਸੋਹਣੀ ਆ ਵੱਛੀ ਜਿੰਨੀ ਵੀ ਹੈਗੀ।
ਤੇ ਥਣ ਥਣ ਪੂਰੇ ਇਹਦੇ?
ਪੂਰੇ ਪੂਰੇ ਹਰਪ੍ਰੀਤ ਜੀ, ਨਾ ਕੋਈ ਭੂਰ ਨਾ ਕੋਈ ਛੱਟਾ।
ਠੀਕ ਹੈ।
ਕੋਈ ਨਹੀਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਹਰਪ੍ਰੀਤ ਜੀ ਚਲੋ ਬਾਜ਼ਾਰ ਦੇ ਹਿਸਾਬ ਨਾਲ 20,000 ਹੈ, ਬਾਕੀ 18,000 ਦੀ ਦੇ ਦਾਂਗੇ।
18,000 ਦੀ। ਮੌਕੇ ਤੇ ਹੋਰ ਕਰ ਦੋਗੇ?
ਕਰ ਦਾਂਗੇ ਵੀਰ, ਕੋਈ ਫੋਨ ਲਾਵੇ। ਦੁੱਧ ਦੇ ਥੱਲੇ 8 ਕਿਲੋ ਹੀ ਹੋਊਗਾ, ਥੱਲੇ 12 ਕਿਲੋ ਹੀ ਹੋਊਗਾ।
ਅੱਛਾ।
ਬਾਕੀ ਵੱਛੀਆਂ ਠੰਡੀਆਂ ਧੀਰੀਆਂ।
ਠੀਕ।
ਹਰਪ੍ਰੀਤ ਜੀ, ਤੁਹਾਨੂੰ ਪਤਾ ਇਹ ਪਰਸੋਂ ਦੀ ਵੀਡੀਓ ਪਾਈ ਹੈ।
ਹਾਂਜੀ ਹਾਂਜੀ।
ਮਾਲ ਅਜੇ ਰਾਤੀ ਆਇਆ।
ਹਾਂਜੀ ਹਾਂਜੀ।
ਵੰਡ ਵੁੰਡ ਪਾ ਕੇ ਘਰਾਂ ਚੋਂ ਮਾਲ ਲਿਆ ਵਾ, 2 ਕਿਲੋ ਵਧੂਗਾ, ਘਟਦਾ ਨਹੀਂ।
ਠੀਕ ਹੈ ਜੀ, ਠੀਕ ਹੈ।
ਬਾਕੀ ਕੋਈ ਤਸੱਲੀ ਕਰਕੇ ਖੜੇ, ਜੇ ਗਾਰੰਟੀ ਤੇ ਕੋਈ ਮੰਗਾਊਗਾ, ਆਰਡਰ 7 ਕਿਲੋ ਇਹਦਾ ਤੇ 11 ਕਿਲੋ ਉਹਦਾ।
ਠੀਕ ਹੈ।
ਨਾ ਹੋਊਗਾ ਤਾਂ ਕਿਰਾਏ ਸਮੇਤ ਵੱਛੀਆਂ ਘਰੇ ਲਿਆਵਾਂਗੇ।
ਠੀਕ ਹੈ ਜੀ। ਬਾਕੀ ਇਹ ਹੈ ਕਿ ਚਲੋ ਆਪਣੀ ਪਹਿਲਾਂ ਹੀ ਇੱਥੇ ਵੇਖ ਕੇ ਆ ਕੇ ਖੜੋ।
ਕਰਕੇ ਖੜੇ ਜਿੱਦਾਂ ਵੀਰ ਭਰਾ।
ਸਾਡੀ ਤੇ ਇਹੀ ਬੇਨਤੀ ਹੁੰਦੀ ਕਿ ਆਪਣੀ ਇੱਥੇ ਹੀ ਵੇਖ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।